ਸੋ ਗੁਰਮਰੀਆ ਦਾ ਜਰਦਾਸੀ ਹੋਣੀ ਹੈ ਤੁਸੀਂ ਅੱਠ ਜਿਆਦਾ ਰੱਖੋ ਤੁਸੀਂ ਅੱਠ ਡੋਨੇ ਰੱਖੋ ਤੇਲ ਪਾਉ ਜੋ ਇੱਕ ਇੱਕ ਗੁੰਮ ਰੱਖਣਾ ਅੱਗੇ ਲਾ ਕੇ ਲਾਓ ਸੈਂਟਰ ਚ ਲਾਓ ਸੈਂਟਰ ਇੱਧਰ ਲਾਓ ਉੱਪਰ ਲਾਓ ਲਾਗੇ ਇੱਕ ਇੱਕ ਸਮੂਹ ਲਾਓ ਅਰਥਾਤ ਦੋ ਗਣਿਤੇ ਅੱਧ ਇਹ ਨੰਬਰ ਤਾਂ ਇੱਥੇ ਰੱਖ ਗਏ ਹੁਣ ਤੇ ਬੰਨੇ ਦੀ ਆਵਾਜ਼ ਜਿੱਥੇ ਆ ਲਾਇਆ ਵਾ ਬੇਲੀ ਤੇ ਹੈ ਨਾ ਜਿੱਥੇ ਇੱਥੇ ਹੈ ਨਾ ਜਿੱਥੇ ਜਾਂਦੇ ਆ ਉਹ ਜਿਹੜੇ ਬਣਾ ਦੇ ਆ ਗਣ ਕੇ ਆਪ ਸੋ ਸਰਾਗੁਰੂ ਸਿੰਘ ਦੀ ਬਸੀ ਗੋ ਕੀ ਬਹੁਤ ਹੀ ਸੰਕਾਰਯੋਗ ਅਤੇ بڑے ਲੋਕਾਂ ਨਾਲ ਘੜਨ ਵਾਲੇ ਲੋਕੀ ਆਵਾਜ਼ ਬਣਨ ਵਾਲੀ ਹੁਦਾਇਕ ਬੜੇ ਸੇਵਾਦਾਰ ਹਨ ਬੜੇ ਬਿਨਾ ਕਿਸੇ ਲਾਗ ਦੇ ਵੀ ਗੱਲ ਕਰਨ ਵਾਲੇ ਬੜੇ ਸਾਫ ਸਪਸ਼ਟ ਅਤੇ ਇੱਕ ਮਿੱਤਰ ਕਰਨ ਇੱਕ ਇਨਸਾਨ ਹਨ ਉਹ ਆਦੀ ਉਹਨਾਂ ਦਾ ਪਰਿਵਾਰ ਦੇ ਨਾਲ ਅਰਾ ਗਿੱਠਾ ਸਾਮਣੇ ਵਾਸਤੇ ਆਏ ਆ ਇਸ ਤੋਂ ਬਾਅਦ ਕੀਤਪੁਰ ਸਾਹਿਬ ਉਹਨਾਂ ਦੇ ਕੋਲ ਪਹੁੰਚਣਾ ਸਾਰੇ ਪਰਿਵਾਰ ਨੇ ਸੁਖਗੁਰ ਸਾਹਿਬ ਨੇ ਕਰਨਗੇ ਪਰਵਾਨ ਪਰਮਾਤਮਾ ਦਾ ਬਖਸ਼ਣਗੇ ਕੀਤਪੁਰ ਸਾਹਿਬ ਗੋਗੀ ਜੀ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਮਾਫ ਕਰਦੇ ਸਰ ਤੁਹਾਡੇ ਨਾਲ ਗੱਲ ਕਰਦੇ ਆਪਕੋ ਸੋਤ ਲੋ ਮੈਦਾਨ ਉਹ ਵੀ ਹਰੇਕ ਨਾਲ ਨੇੜਤਾ ਸੀ ਉਹਨਾਂ ਦੀ ਮੇਰੇ ਨਾਲ ਬਹੁਤ ਪਿਆਰ ਸੀ ਔਰ ਦੂਜੇ ਜੀ ਜੀ ਜਦੋਂ ਮੈਥਲੰਗਣਾ ਪੂਰੇ ਖੜੇ ਹੁੰਦੇ ਸੀ

ਭਾਰਨੀ ਉਹ ਤੇ ਬੜੇ ਪੋਜ਼ਿਟਿਵ ਸੀ ਉਹ ਕਹਿੰਦੇ ਬੜਾ ਵਧੀਆ ਕਰਦੇ ਬਾਬਾ ਜੀ ਉਹ ਬਾਬਾ ਜੀ ਦੀ ਪੂਰਾ ਸਾਥ ਦੇਵਾਂਗੇ ਬਾਬਾ ਜੀ ਨੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਦੇ ਕਿ ਕੰਮੀ ਨਹੀਂ ਆਉਂਦੇ ਨੇ ਔਰ ਬੁੱਢੇ ਨਾਲਾਂ ਤੇ ਬੜਾ ਦਰਿਆ ਬਣਾ ਕੇ ਥਾ ਰਹ ਹ ਜੋ ਬੋਖੀ ਤੇ ਬੜੇ ਕਮਿਟਿਡ ਸੀ ਬੁੱਢੇ ਦਰਿਆ ਉਹਨਾਂ ਨਾਲ ਦੀ ਵੀ ਵਾਲੀ ਦਿੱਤੀ ਨਾ ਬਹੁਤ ਐਨਾ ਨਾ ਵੀ ਹਰੇਕ ਚੰਗੀ ਕੁਆਲਟੀ ਗਰੀਬ ਦਾ ਸਾਥ ਦਿੱਤੇ ਸੀ ਲੋਟੇਰਾਂ ਦੀ ਥਰਬੰਦੀ ਕੋਸ਼ਿਸ਼ ਕਰਦੇ ਸੀ ਸੱਚ ਨੂੰ ਸੱਚ ਕਹਿੰਦੇ ਸੀ ਕਿਸੇ ਮਤਲਬ ਬਹੁਤ ਸਪਸ਼ਟ ਆਲਤੀ ਸੀ ਸਾਫ ਦਿਲਦਾਰ ਸੀ ਔਰ ਪ੍ਰਮਾਤਮਾ ਨੇ ਵੀ ਉਸ ਨੂੰ ਕਿਸੇ ਗਲਤੀ ਕੋਈ ਲਾਪੋੜ ਹੀ ਰੱਖਿਆ ਸੀ ਹਰ ਪਾਸੇ ਪੂਰਾ ਸੀ ਮਤਲਬ ਲੋਕ ਉਹਦੇ ਭਰੋਸਾ ਕਰਦੇ ਇੱਕ ਨੇਤਾ ਕਹਿੰਦਾ ਕਹਿੰਦਾ ਹੁਣ ਹੁੜਿਆਣੇ ਨੂੰ ਪੰਜਾਬ ਨੂੰ ਐਸ ਤਰ੍ਹਾਂ ਲੀਡਰਾਂ ਦੀ ਬਹੁਤ ਲੋੜ ਆ ਤੇ ਉਹਨਾਂ ਦੇ ਨਾਲ ਨਾਲ ਸਾਨੂੰ ਤਾਂ ਪਰਸਨਲੀ ਘਾਟਾ ਪਿਆ ਹੋਇਆ ਪਿਆ ਪੰਜਾਬ ਨੂੰ ਘਾਟਾ ਸਰ ਲੋਕ ਭਰੋਸਾ ਕਰਦੇ ਸੋ ਇਹ ਦੁਨੀਆ ਤਾਂ ਚੱਲ ਗਈ ਪਰ ਅੱਜੇ ਤੱਕ ਨਹੀਂ ਭਰੋਸਾ ਹੋ ਰਿਹਾ ਕਿ ਹਜੇ ਵੀ ਅੱਧੀ ਲੱਗ ਰਿਹਾ ਕਿ ਆਪਣੇ ਵਿੱਚ ਹੀ ਖੜੇ ਨਹੀਂ ਨੇ ਇਸ ਤਰ੍ਹਾਂ ਦੀ ਅਲੂਹਾ ਕਿੱਥੇ ਜਾਂਦੀ ਹੈ ਇਹ ਸਭ ਨਾਲ ਦੇ ਜਿਹੜੇ ਕੰਮ ਤਾਂ ਦਖੂਲਦੇ ਰਹਿਣਗੇ ਸਾਰਾ ਹਲਕਾ ਉਹਨਾਂ ਨੇ ਬੜੇ ਸ਼ੌਂਕ ਨਾਲ ਦਿਖਾਉਣਾ ਸਭ ਤੋਂ ਸੋਹਣਾ ਹਲਕਾ ਬਣਾਤਾ ਜੀ ਉਹ ਮੈਨੂੰ ਰੋਇਪੁਰ ਉਰ ਤੇ ਉਸ ਦਿਨ ਛੱਡ ਕੇ ਗਏ ਸੀ ਕਿਤੇ ਮੈਂ ਦਿੱਲੀ ਜਾ ਜਾ ਕੇ ਇਹ ਕੰਮ ਪੂਰਾ ਕਰਵਾਇਆ ਆਪ ਜਾ ਕੇ ਮਿੰਤਾ ਘਟ ਕੇ ਸੁਣਾ ਲਿਓ ਸੋ ਬਹੁਤ ਕਮਿਟਿਡ ਸੀ ਉਹ ਹਲਕੀ ਜੀ ਫੇਵਰ ਉਹ ਕਿਹੜੀ ਜਗ੍ਹਾ ਤੇ ਕੰਮ ਪਹੁੰਚਣਾ ਜੀ ਕਿੰਨੇ ਵਜੇ ਇੱਥੋਂ ਜਿਹੜਾ ਜਾਣਾ ਹਾਂ ਇੱਥੋਂ ਬਸ ਚੱਲਣਾ ਹੁਣ ਤੇ 12 ਵਜੇ ਦਾ ਕੀਰਤਪੁਰ ਸਾਹਿਬ ਕੰਮ ਪਹੁੰਚਣਾ ਠੀਕ ਠੀਕ